ਸਰ, ਆਪਣਾ ਨਾਮ ਕੀ ਹੈ ਤੇ ਕੀ ਗੱਲ ਹੋਈ ਹੈ ਜੀ?
ਮੇਰਾ ਨਾਮ ਜੈਦੀਪ ਗੌਤਮ। ਗੱਲ ਇੱਦਾਂ ਹੋਈ ਹੈ, ਪਰਸੋਂ ਰਾਤ ਨੂੰ ਬੰਦਿਆਂ ਨੇ ਉਰੇ ਫਾਰਮ ਹਾਊਸ ਦੇ ਅੰਦਰ ਆ ਕੇ ਅਲਮੋਨੀਅਮ ਦੀਆਂ ਖਿੜਕੀਆਂ ਤੇ ਤਾਕੀਆਂ ਦੇ ਪੱਲੇ ਜਿੰਨੇ ਵੀ ਸੀ ਉਹ ਉਤਾਰ ਲਏ। ਉਤਾਰ ਕੇ ਉਹ ਹੋਰ ਸਮਾਨ ਜਿਹੜਾ ਛੋਟਾ ਚੱਕਣੇ ਵਾਲਾ ਸੀਗਾ, ਛੋਟਾ ਮੋਟਾ ਸਮਾਨ, ਉਹ ਨਾਲ ਲੈ ਕੇ ਚਲੇ ਗਏ। ਜਿਸ ਦੇ ਸੰਬੰਧ ਵਿੱਚ ਕੱਲ੍ਹ ਅਸੀਂ ਦਿਨ ਵਿੱਚ ਜਾ ਕੇ ਪੁਲਿਸ ਦੇ ਵਿੱਚ ਰਿਪੋਰਟ ਦਰਜ ਕਰਾਈ। ਉਹਨਾਂ ਦੀ ਕਾਰਵਾਈ ਵੀ ਦੱਸਿਆ ਗਿਆ ਵੀ ਅਸੀਂ ਅੱਜ ਦਿਨ 'ਚ ਜਾ ਕੇ ਦੇਖਾਂਗੇ, ਮੁਆਇਨਾ ਕਰਾਂਗੇ। ਸ਼ਾਮ ਤੱਕ ਮੈਂ ਉਹਨਾਂ ਦੀ ਵੇਟ ਕਰਦਾ ਰਿਹਾ, ਪਰ ਉਦੋਂ ਤੱਕ ਕੋਈ ਨਹੀਂ ਆਇਆ ਤੇ ਮੈਂ ਐਜ it ਜੋ ਸਮਾਨ ਥਾ ਉੱਦਾਂ ਹੀ ਇੱਥੇ ਪਿਆ ਰਿਹਾ ਉਹਨਾਂ ਨੂੰ ਦਿਖਾਉਣ ਵਾਸਤੇ। ਤੇ ਜਦੋਂ ਸ਼ਾਮ ਨੂੰ ਉਹ ਤਿੰਨ ਚਾਰ ਵਜੇ ਤੱਕ ਉਰੇ ਨਾ ਆਏ, ਜਦੋਂ ਮੈਂ ਉਰੇ ਦੁਬਾਰਾ ਆਇਆ, ਆ ਕੇ ਉਦੋਂ ਦੇਖਿਆ ਵੀ ਉਦੋਂ ਜਿਹੜਾ ਅੰਦਰ ਸਾਰਾ ਸਮਾਨ ਪਿਆ ਸੀ ਸਕ੍ਰੈਪ ਨਵਾਂ ਲੋਹੇ ਦਾ, ਉਹ ਦੁਬਾਰਾ ਸ਼ਾਮ ਨੂੰ ਚਾਰ ਕੁ ਵਜੇ ਦੇ ਦੁਬਾਰਾ ਟੈਂਪੂ ਭਰ ਕੇ ਇੱਥੋਂ ਸਮਾਨ ਸਾਰਾ ਲੈ ਗਏ। ਉਸ ਦੇ ਸੰਬੰਧ ਵਿੱਚ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਦੁਬਾਰਾ ਬੁਲਾਇਆ ਗਿਆ, ਜੋ ਕਿ ਉਹ ਸ਼ਾਮ ਨੂੰ ਸਾਢੇ ਸੱਤ ਵਜੇ ਦੇ ਕਰੀਬ ਇੱਥੇ ਆਏ, ਆ ਕੇ ਦੇਖਿਆ, ਦੇਖ ਕੇ ਚਲੇ ਗਏ। ਤਾਂ ਮੈਂ ਕਹਿਣਾ ਚਾਹੁੰਦਾ ਵੀ ਜੋ ਇਹ ਚੋਰੀ ਹੋਈ ਹੈ ਉਹਦੇ ਸੰਬੰਧ ਵਿੱਚ ਪੁਲਿਸ ਨੂੰ ਵੀ ਪੂਰੀ ਕਾਰਵਾਈ ਕੀਤੀ ਜਾਵੇ, ਜੋ ਬਣਦਾ ਹੈ ਉਹ ਕਾਰਵਾਈ ਕਰਕੇ ਸਾਨੂੰ ਦੱਸਿਆ ਜਾਵੇ। ਤਾਂ ਕਿ ਸਾਡਾ ਜਿਹੜਾ ਨੁਕਸਾਨ ਇੱਥੇ ਹੈ, ਸਾਡਾ ਜਿਹੜਾ ਏਰੀਏ ਦਾ ਸਾਰਾ ਤਾਰ ਦਾ ਕੰਮ ਚੱਲ ਰਿਹਾ ਸੀ, ਜਾਲੀ ਦਾ ਕੰਮ ਚੱਲ ਰਿਹਾ ਸੀ, ਐਂਗਲ ਦੀ ਕਟਿੰਗ ਹੋ ਰਹੀ ਸੀ, ਮਸ਼ੀਨਾਂ ਪਈਆਂ ਸੀ, ਪੱਖੇ ਸੀਗੇ ਤੇ ਐਗਜ਼ੌਸਟ ਫੈਨ ਸੀਗੇ।
ਅਹ ਕਿੰਨਾ ਕੁ ਨੁਕਸਾਨ ਹੋਇਆ ਜੀ?
ਉਹ ਜਿਹੜੇ ਐਂਗਲ ਵਗੈਰਾ ਨਵੇਂ ਸੀਗੇ, ਉਹ ਚਾਰ ਕੁ ਕੁਇੰਟਲ ਦੇ ਕਰੀਬ ਉਹ ਸੀਗੇ, ਜਿਹੜੇ ਕੱਟੇ ਹੋਏ ਪੀਸ ਸੀਗੇ, ਤਿਆਰ ਕਰੇ ਹੋਏ ਸੀ, ਅੰਦਰ ਪਏ ਸੀਗੇ, ਉਹ ਸਾਰੇ ਉਹ ਟੈਂਪੂ ਦੇ ਵਿੱਚ ਭਰ ਕੇ ਇੱਥੋਂ ਲੈ ਗਏ। ਇਹ ਕੰਮ ਜਿਹੜਾ ਹੈ ਇਹ ਲਾਗ ਪਾਸ ਦੇ ਬੰਦਿਆਂ ਦਾ ਹੀ ਕੀਤਾ ਗਿਆ ਹੈ। ਪਹਿਲਾਂ ਵੀ ਇਸ ਦੌਰਾਨ ਇਸ ਏਰੀਏ 'ਚ ਕਈ ਚੋਰੀਆਂ ਹੋ ਚੁੱਕੀਆਂ, ਉਹਦੇ ਬਾਰੇ ਵੀ ਅਸੀਂ ਪੁਲਿਸ ਨੂੰ ਕਦੇ ਦੱਸਿਆ, ਲੇਕਿਨ ਕੋਈ ਹੁਣ ਤੱਕ ਕਾਰਵਾਈ ਨਹੀਂ ਹੋਈ। ਇਸ ਲਈ ਅਸੀਂ ਦੁਬਾਰਾ ਬੇਨਤੀ ਕਰਦੇ ਹਾਂ ਵੀ ਸਾਡੀ ਇਹਦੀ ਇਨਕੁਆਇਰੀ ਕੀਤੀ ਜਾਵੇ ਤੇ ਸਾਡਾ ਮਾਲ ਬਰਾਮਦ ਕੀਤਾ ਜਾਵੇ।
ਅਹ ਕੀ ਗਸ਼ਤ ਵੀ ਕਰਦੀ ਹੈ ਪੁਲਿਸ ਇਸ ਰਸਤੇ ਤੇ?
ਆਮ ਤੌਰ ਤੇ ਪੁਲਿਸ ਇੱਕ ਤਾਂ ਇੱਥੇ ਠੇਕਾ ਨੇੜੇ ਹੈ, ਆਮ ਆਵਾਜਾਈ ਬਹੁਤ ਹੈ, ਕਦੇ ਕਦੇ ਚੱਕਰ ਮਾਰਦੇ ਹੈ, ਲੇਕਿਨ ਉਹ ਜ਼ਿਆਦਾ ਕੋਈ ਉਹਦਾ ਫਰਕ ਨਹੀਂ ਪਿਆ ਹੈ। ਇਸ ਸੰਬੰਧ ਦੇ ਵਿੱਚ ਉਹ ਦੁਬਾਰਾ ਇੱਧਰਲਾ ਬਡਾਲੀ ਰੋਡ ਦਾ ਜਿਹੜਾ ਹੈਗਾ ਉਹ ਖਾਸ ਧਿਆਨ ਰੱਖਿਆ ਜਾਵੇ। ਬਡਾਲੀ ਰੋਡ 'ਤੇ ਆਮ ਕਈ ਚੋਰੀਆਂ, ਡਕੈਤੀਆਂ, ਲਾਗ ਪਾਸ ਦੇ ਨਸ਼ੇੜੀ ਜਿਹੜੇ ਹੈ ਆ ਕੇ ਉਹ ਗਲਤ ਕੰਮ ਕਰਦੇ ਆ, ਉਹਨਾਂ ਦਾ ਧਿਆਨ ਜ਼ਿਆਦਾ ਰੱਖਿਆ।